Gurbani ਕੰਠ ਮੁਕਾਬਲੇ ਤੁਹਾਡੇ ਵੱਲੋਂ ਜੋ ਸ਼ੁਰੂ ਕਰਾਏ ਗਏ ਹੈ, ਅੱਜ ਜਿਹੜੇ ਕੱਲ੍ਹ ਉਹਨਾਂ ਦੇ ਫਾਈਨਲ ਮੁਕਾਬਲੇ ਹੈਗੇ ਆ, ਕਿੰਨੇ ਕੁ ਬੱਚਿਆਂ ਨੇ ਭਾਗ ਲਿਆ ਤੇ ਖਾਸ ਕਰਕੇ ਅਨੰਦਪੁਰ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਰਜਣਾ ਕੀਤੀ ਸੀ, ਤੁਸੀਂ delhi ਤੋਂ ਆ ਕੇ ਇੱਥੇ ਕਰਵਾ ਰਹੇ ਹੋ।
ਇੱਕ ਘਰ ਦੀ ਬੀਬੀ ਜੁੜ ਜਾਂਦੀ ਹੈ ਤੇ ਸਮਝੋ ਪੂਰਾ ਪਰਿਵਾਰ ਜੁੜ ਜਾਂਦਾ। ਬੀਬੀਆਂ 'ਚ ਉਤਸ਼ਾਹ ਵੀ ਬੜਾ ਹੁੰਦਾ, ਕਿਉਂਕਿ 40 ਦਿਨ ਇਹੀ ਤਪ ਕਰਦੀਆਂ ਨੇ, ਬਾਣੀ ਪੜ੍ਹਨੀ ਆ, ਘਰਾਂ ਦੇ ਲੰਗਰ ਤਿਆਰ ਕਰਕੇ ਇੱਥੇ ਵੀ ਕਰਨੇ। ਇਹਨਾਂ ਦਾ ਸਤਿਕਾਰ ਕਰਦੇ ਹੋਏ ਆਰੰਭ ਕੀਤੇ ਸਨ। ਫਿਰ ਅਸੀਂ ਹੌਲੀ ਹੌਲੀ Gurbani ਵਿਰਸਾ ਸੰਭਾਲ ਟਕਸਾਲ ਜਦੋਂ ਇਹ ਨਾਮ ਦਿੱਤਾ, ਫਿਰ ਸ਼ਬਦ ਚੌਂਕੀ ਜਥੇ ਵੀ ਲਏ, ਬੱਚਿਆਂ ਨੂੰ ਵੀ ਲਿਆ। ਬੱਚਿਆਂ ਦਾ ਵੀ ਇਹ ਸੀਗਾ ਕਿ ਬੱਚਿਆਂ ਨੂੰ ਵੀ ਜ਼ਰੂਰ ਲਿਆ ਜਾਵੇ। GK 1 ਹੋਇਆ ਸਾਡਾ, ਉਹਦੇ ਵਿੱਚ ਸਾਡੇ ਕਮ ਸੇ ਕਮ 178 ਗਰੁੱਪ ਆਏ, ਜਿਹੜੇ ਬਹੁਤ ਉਤਸ਼ਾਹ ਸੀ ਉਹਨਾਂ ਦੇ ਵਿੱਚ। ਇੱਥੇ ਜਦੋਂ ਆਏ ਤੇ ਹੋਲੇ ਮਹੱਲੇ 'ਤੇ ਸਾਡਾ ਇੱਥੇ ਵੀ ਮੇਲ ਮਿਲਾਪ ਕਈਆਂ ਨਾਲ ਹੋਇਆ ਅਤੇ ਉਤਸ਼ਾਹ ਦਿੱਤਾ ਗਿਆ ਕਿ ਤੁਸੀਂ ਉਹ ਪ੍ਰੋਗਰਾਮ ਉੱਥੇ ਵੀ ਕਰੋ। ਮੈਂ ਕਿਹਾ ਵਿਦਵਾਨ ਤਾਂ ਨਹੀਂ ਆ ਵੀ ਚਲੋ ਅਸੀਂ ਤਾਂ ਢੋਲਕੀ ਵਜਾਉਣੀ ਆ, ਇੱਥੇ ਵੀ ਕਰ ਲੈਂਦੇ ਹਾਂ।
ਤੇ ਜੋ ਸਮਾਗਮ ਉਲੀਕੇ ਗਏ ਹਨ, ਆਪ ਜੀ ਦਾ ਸਵਾਲ ਸੀ delhi ਤੋਂ punjab ਆਏ ਹਾਂ। ਮੈਂ ਕਹਿੰਦਾ punjab ਨਹੀਂ, ਅਸੀਂ ਪੂਰੀ ਭਾਰਤ ਨੂੰ ਕਵਰ ਕਰਕੇ ਇਹ ਵਰਲਡ ਵਾਈਡ ਕੰਪੀਟੀਸ਼ਨ ਹੋਣੇ ਚਾਹੀਦੇ ਹਨ।
ਸੋ ਬੜੀ ਖੁਸ਼ੀ ਦੀ ਗੱਲ ਹੈ। ਅਤੇ ਸਾਡੇ ਜਥੇ ਇੱਥੇ ਕੋਈ 60 70 60 50 ਤੋਂ ਲੈ ਕੇ 60 ਦੇ ਵਿੱਚ ਵੀ ਜਥੇ ਆਏ ਨੇ। ਅੱਜ ਜਿਹੜਾ ਫਾਈਨਲ ਹੈ, ਇਹਦੇ ਵਿੱਚ 19 ਜਥੇ ਆਏ ਨੇ। ਮਹਾਰਾਜ ਬਖਸ਼ਿਸ਼ ਕਰਨ, ਕੱਲ੍ਹ ਵੀ ਕੁਝ ਨਿਕਲਣਗੇ।
ਆਉਣ ਵਾਲਾ ਸਮਾਂ ਜਿਹੜਾ ਬੱਚਿਆਂ ਦਾ ਭਵਿੱਖ ਜਿਹੜਾ ਉਜਾਗਰ ਹੋ ਸਕੇ। ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਅਗਲਾ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ, ਸਾਰੀ ਜ਼ਿੰਦਗੀ ਵਾਸਤੇ ਇੱਕ ਸੁਖਾਵਾਂ ਤਰੀਕੇ ਦਾ ਹੋ ਕੇ ਆਪਾਂ Gurbani ਨੂੰ ਨਾਲ ਲੈ ਕੇ ਉਸ ਦੇ ਅਕੋਰਡਿੰਗ ਚੱਲ ਸਕੀਏ।
ਮੈਂ ਬੜਾ ਦੇਖਿਆ ਹੁਣੇ ਬੱਚਿਆਂ ਦਾ ਜਥਾ, ਤੁਸੀਂ ਨਹੀਂ ਆਏ, ਕੀਰਤਨ ਕੀਤਾ, ਕਮਾਲ ਦਾ ਕੀਰਤਨ ਕੀਤਾ, ਆਨੰਦ ਆ ਰਿਹਾ। ਸੋ ਇੱਥੇ ਵੀ ਸੰਗਤ ਜਿਹੜੀ ਬਹੁਤ ਜੁੜੀ ਹੋਈ ਹੈ, ਪਰ ਜਿਹੜੇ ਰਹਿ ਗਏ ਨੇ, ਮੇਰੀ ਬੇਨਤੀ ਹੈ, ਮੈਂ ਅੱਗੇ ਵੀ ਬੇਨਤੀ ਕੀਤੀ ਕਿ ਵਿਦਿਆਲੇ ਜਾਂ ਸਿਖਾਉਣ ਦਾ ਟੀਚਰਾਂ ਦਾ ਪ੍ਰਬੰਧ ਹੋਵੇ ਅਤੇ ਬੜਾ ਉਤਸ਼ਾਹ ਹੈ ਬੱਚਿਆਂ ਵਿੱਚ। ਮੈਂ ਜ਼ਰੂਰ ਇਹ ਬੇਨਤੀ ਉਹਨਾਂ ਨੂੰ ਜ਼ਰੂਰ ਕਰ ਸਕਦੀ ਹਾਂ, ਕਿਉਂਕਿ ਅਸੀਂ ਇਸ ਲਾਇਕ ਨਹੀਂ ਹਾਂ ਬੇਨਤੀ ਕਰਨ ਦੇ ਵੀ, ਮੈਂ ਆਪਣੇ ਆਪ ਨੂੰ ਬਹੁਤ ਛੋਟਾ ਸਮਝਦੀ ਹਾਂ ਬਈ ਇੱਥੇ ਵਿਦਿਆਲੇ ਹੋਣੇ ਚਾਹੀਦੇ, ਕਿਉਂਕਿ ਗੁਰਦੁਆਰਾ ਭੱਠਾ ਸਾਹਿਬ ਇੱਕ ਬੱਚੀ ਨੇ ਆਏ ਸਨ PTC ਤੋਂ ਵੀ, ਉਹਨੇ ਬੇਨਤੀ ਕੀਤੀ ਸੀ ਕਿ ਅਸੀਂ YouTube ਤੋਂ ਦੇਖ ਦੇਖ ਕੇ ਕਰ ਰਹੇ ਹਾਂ, ਸਾਨੂੰ ਲੋੜ ਹੈ ਟੀਚਰਾਂ ਦੀ, ਵਿਦਿਆਲਿਆਂ ਦੀ ਲੋੜ ਹੈ ਸਾਨੂੰ।
ਮੈਨੂੰ ਬਹੁਤ ਹੀ ਅੱਛਾ ਲੱਗਾ ਜਿਹੜਾ ਬੱਚਿਆਂ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਸ ਪਾਸੇ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਇਹ ਬੱਚਿਆਂ ਨੂੰ ਸਾਂਭ ਲਿਆ ਤੇ ਸਾਰਾ ਵੀ ਸਮਝ ਲਓ ਦੇਸ਼ ਸਾਂਭਿਆ ਗਿਆ।
ਮੈਂ ਚਾਹਾਂਗੀ ਕਿ ਸਾਰੇ ਗੁਰਸਿੱਖੀ ਦੇ ਨਾਲ ਪਾਤਸ਼ਾਹ ਨੇ ਮਾਤਾ ਸੁਲੱਖਣੀ ਨੂੰ ਵੀ ਦਿੱਤੇ ਸਨ ਅਤੇ ਇੱਕ ਮੰਗਿਆ ਸੀ ਗੁਰੂ ਘਰ ਵਾਸਤੇ, ਅਤੇ ਗੁਰੂ ਘਰ ਦੇ ਨਾਲ ਜ਼ਰੂਰ ਆਪਣੀ ਪਨੀਰੀ ਨੂੰ ਜੋੜੀਏ ਅਤੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ।
ਬੱਚਿਆਂ ਨੂੰ ਗੁਰਮਤਿ ਦੀ ਹਰ ਚੀਜ਼ ਦੀ ਸਿਖਲਾਈ ਦਿੱਤੀ ਜਾਵੇ, ਵਾਜੇ ਦੀ ਜਾਂ ਪਾਠ ਦੀ। ਇਹ ਸਿਖਲਾਈ ਨਾ ਬੱਚੇ ਇੱਥੇ ਬਹੁਤ ਕਮੀ ਮਹਿਸੂਸ ਕਰਦੇ ਨੇ ਵੀ ਇੱਥੇ ਕੋਈ ਹੈ ਨਹੀਂ ਇਸ ਤਰ੍ਹਾਂ ਦੀ ਸੰਸਥਾ। ਕੋਈ ਸੰਸਥਾ ਹੋਣੀ ਚਾਹੀਦੀ ਹੈ ਵੀ ਸਾਨੂੰ ਵੀ ਚਲੋ ਮਾਵਾਂ ਨੂੰ ਵੀ ਜੋੜਨ, ਅੱਗੋਂ ਬੱਚਿਆਂ ਨੂੰ ਵੀ ਜੋੜਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਮਦ ਸਿੰਘ ਰਾਣਾ। ਅਸੀਂ ਪਹੁੰਚੇ ਹਾਂ ਖਾਲਸੇ ਦੀ ਜਨਮ ਭੂਮੀ Shri Anandpur Sahib ਵਿਖੇ। ਅੱਜ ਇੱਥੇ ਵਿਰਸਾ ਸੰਭਾਲ ਕੰਠ ਜਿਹੜੇ Gurbani ਮੁਕਾਬਲੇ ਕਰਵਾਏ ਜਾ ਰਹੇ ਨੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ। ਗੱਲਬਾਤ ਜ਼ਰੂਰ ਕਰਾਂਗੇ, ਜਿਹੜੀ ਸੰਸਥਾ delhi ਦੀ ਇੱਥੇ ਪਹੁੰਚੀ ਹੈ, ਬੀਬੀ ਜੀ ਹੋਣੀ ਪਹੁੰਚੇ ਹੈ, ਨਰਿੰਦਰ ਕੌਰ ਹੋਣੀ। ਬੀਬੀ ਜੀ, delhi ਤੋਂ ਆ ਕੇ ਖਾਲਸੇ ਦੀ ਜਨਮ ਭੂਮੀ Shri Anandpur Sahib ਵਿਖੇ ਜਿਹੜੇ ਹੈ Gurbani ਕੰਠ ਮੁਕਾਬਲੇ ਤੁਹਾਡੇ ਵੱਲੋਂ ਜੋ ਸ਼ੁਰੂ ਕਰਾਏ ਗਏ ਹੈ, ਅੱਜ ਜਿਹੜੇ ਕੱਲ੍ਹ ਉਹਨਾਂ ਦੇ ਫਾਈਨਲ ਮੁਕਾਬਲੇ ਹੈਗੇ ਆ, ਕਿੰਨੇ ਕੁ ਬੱਚਿਆਂ ਨੇ ਭਾਗ ਲਿਆ ਤੇ ਖਾਸ ਕਰਕੇ ਅਨੰਦਪੁਰ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਰਜਣਾ ਕੀਤੀ ਸੀ, ਤੁਸੀਂ delhi ਤੋਂ ਆ ਕੇ ਇੱਥੇ ਕਰਵਾ ਰਹੇ ਹੋ, ਅਜਿਹਾ ਕੀ ਹੋ ਗਿਆ ਕਿ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਮੌਜੂਦ ਹੈਗੀ ਆ, ਸਿੱਖ ਸੰਸਥਾਵਾਂ punjab ਦੀਆਂ ਹੈਗੀਆਂ, ਖਾਸ ਕਰਕੇ ਅਨੰਦਪੁਰ ਸਾਹਿਬ ਵੀ ਹੈਗੀਆਂ, ਪਰ ਤੁਸੀਂ delhi ਤੋਂ ਆ ਕੇ ਇੱਥੇ ਕਰਵਾ ਰਹੇ ਹੋ।
2011 ਤੋਂ ਅਸੀਂ ਇਹ ਸ਼ੁਰੂ ਕੀਤੇ ਸਨ ਸਮਾਗਮ, 1911 ਤੋਂ, 2011 ਤੋਂ ਇਹ ਸਮਾਗਮ ਜਿਹੜੇ ਨੇ। ਸਾਡਾ ਜਿਹੜਾ ਮਕਸਦ ਹੈ ਇਹ ਪ੍ਰਚਾਰ ਜੀਵਨ ਜਾਚ। ਸਾਡੀ ਸ਼ੁਰੂਆਤ ਜਿਹੜੀ ਸੀ, ਆਓ ਭੈਣੇ ਗਲ ਮਿਲੋ, ਅੰਕ ਸਹੇਲੜੀਆਂ ਮਿਲ ਕਰ ਕਰੋ ਕਹਾਣੀਆਂ ਸਮਰੱਥ ਕੰਤ ਕੀਆਂ, ਬੀਬੀਆਂ ਨੂੰ ਲੈ ਕੇ ਕਿ ਇੱਕ ਘਰ ਦੀ ਬੀਬੀ ਜੁੜ ਜਾਂਦੀ ਹੈ ਤੇ ਸਮਝੋ ਪੂਰਾ ਪਰਿਵਾਰ ਜੁੜ ਜਾਂਦਾ। ਬੀਬੀਆਂ 'ਚ ਉਤਸ਼ਾਹ ਵੀ ਬੜਾ ਹੁੰਦਾ, ਕਿਉਂਕਿ 40 ਦਿਨ ਇਹੀ ਤਪ ਕਰਦੀਆਂ ਨੇ, ਬਾਣੀ ਪੜ੍ਹਨੀ, ਘਰਾਂ ਦੇ ਲੰਗਰ ਤਿਆਰ ਕਰਕੇ ਇੱਥੇ ਵੀ ਕਰਨੇ। ਇਹਨਾਂ ਦਾ ਸਤਿਕਾਰ ਕਰਦੇ ਹੋਏ ਆਰੰਭ ਕੀਤੇ ਸਨ। ਫਿਰ ਅਸੀਂ ਹੌਲੀ ਹੌਲੀ Gurbani ਵਿਰਸਾ ਸੰਭਾਲ ਟਕਸਾਲ ਜਦੋਂ ਇਹ ਨਾਮ ਦਿੱਤਾ, ਫਿਰ ਸ਼ਬਦ ਚੌਂਕੀ ਜਥੇ ਵੀ ਲਏ, ਬੱਚਿਆਂ ਨੂੰ ਵੀ ਲਿਆ। ਬੱਚਿਆਂ ਦਾ ਵੀ ਇਹ ਸੀਗਾ ਕਿ ਬੱਚਿਆਂ ਨੂੰ ਵੀ ਜ਼ਰੂਰ ਲਿਆ ਜਾਵੇ। ਅਤੇ ਇਸ ਵਾਰੀ ਅਸੀਂ ਪਿਛਲੇ ਸਾਲ ਜਿਹੜਾ ਕੀਤਾ ਸਮਾਗਮ GK 1 ਹੋਇਆ ਸਾਡਾ, ਉਹਦੇ ਵਿੱਚ ਸਾਡੇ ਕਮ ਸੇ ਕਮ 178 ਗਰੁੱਪ ਆਏ, ਜਿਹੜੇ ਬਹੁਤ ਉਤਸ਼ਾਹ ਸੀ ਉਹਨਾਂ ਦੇ ਵਿੱਚ। ਇੱਥੇ ਜਦੋਂ ਆਏ ਅਤੇ ਹੋਲੇ ਮਹੱਲੇ 'ਤੇ ਸਾਡਾ ਇੱਥੇ ਵੀ ਮੇਲ ਮਿਲਾਪ ਕਈਆਂ ਨਾਲ ਹੋਇਆ ਅਤੇ ਉਤਸ਼ਾਹ ਦਿੱਤਾ ਗਿਆ ਕਿ ਤੁਸੀਂ ਉਹ ਪ੍ਰੋਗਰਾਮ ਉੱਥੇ ਵੀ ਕਰੋ। ਮੈਂ ਕਿਹਾ ਵਿਦਵਾਨ ਤਾਂ ਨਹੀਂ ਆ ਵੀ ਚਲੋ ਅਸੀਂ ਤਾਂ ਢੋਲਕੀ ਵਜਾਉਣੀ ਆ, ਇੱਥੇ ਵੀ ਕਰ ਲੈਂਦੇ ਹਾਂ। ਇੱਥੇ ਸਮਾਗਮ ਕੀਤਾ ਅਤੇ ਇਹ ਸਾਡੇ ਵੱਡੇ ਭਾਗ ਹੈ, ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ, ਉਹਦੀ ਗੋਦ 'ਚ ਬਹਿ ਕੇ ਕੀਰਤਨ ਕਰ ਰਹੇ ਹਾਂ, ਆਨੰਦ ਮਾਣ ਰਹੇ ਹਾਂ, ਅਸੀਸਾਂ ਲੈ ਰਹੇ ਹਾਂ। ਅਤੇ ਵੱਡੇ ਭਾਗਾਂ ਕਰਕੇ ਇੱਥੇ ਵੀ ਸੱਚੇ ਪਾਤਸ਼ਾਹ ਨੇ ਅਵਸਰ ਬਖਸ਼ਿਆ। ਧੰਨਵਾਦ ਹੈ ਸ਼੍ਰੋਮਣੀ ਕਮੇਟੀ ਦਾ ਵੀ, ਗੁਰੂ ਕੀ ਸੰਗਤ ਦਾ ਹੀ। ਜਿੱਥੇ ਜਿੱਥੇ ਸਾਡੇ ਸਿਲੈਕਸ਼ਨ ਰਾਊਂਡ ਹੋਏ ਨੇ, ਬਹੁਤ ਉਤਸ਼ਾਹ ਮਿਲਿਆ, ਬੜਾ ਪਿਆਰ ਮਿਲਿਆ। ਆਪਣੇ ਆਪ ਹੀ ਸੰਗਤਾਂ ਨੇ ਲੰਗਰ ਕੀਤੇ, ਆਪਣੇ ਆਪ ਹੀ ਸਾਰਾ ਜਿਹੜਾ ਇੰਤਜ਼ਾਮ ਕਰਦੇ ਰਹੇ ਅਤੇ ਅਸੀਂ ਸਗੋਂ ਨਹੀਂ ਆ ਪਾਏ। ਸੋ ਬੜੀ ਖੁਸ਼ੀ ਦੀ ਗੱਲ ਹੈ। ਅਤੇ ਸਾਡੇ ਜਥੇ ਇੱਥੇ ਕੋਈ 60 70 60, 50 ਤੋਂ ਲੈ ਕੇ 60 ਦੇ ਵਿੱਚ ਵੀ ਜਥੇ ਆਏ ਨੇ। ਅੱਜ ਜਿਹੜਾ ਫਾਈਨਲ ਹੈ, ਇਹਦੇ ਵਿੱਚ 19 ਜਥੇ ਆਏ ਨੇ। ਮਹਾਰਾਜ ਬਖਸ਼ਿਸ਼ ਕਰਨ, ਕੱਲ੍ਹ ਵੀ ਕੁਝ ਨਿਕਲਣਗੇ। ਸੋ ਬਹੁਤ ਅੱਛਾ ਲੱਗ ਰਿਹਾ ਕਿਉਂਕਿ
ਜਿਸ ਤਰੀਕੇ ਨਾਲ ਜੱਥੇ ਆਏ ਨੇ, ਬੱਚੇ ਦੇਖਣ 'ਚ ਆਇਆ ਵੀ ਛੋਟੀ ਛੋਟੀ ਉਮਰ ਦੇ ਬੱਚੇ ਹੈਗੇ ਆ, ਲੱਗਦਾ ਨਹੀਂ ਕਿ ਬੱਚਿਆਂ ਨੂੰ ਜਿਹੜੀ ਹੈ ਸਕੂਲਾਂ ਦੇ ਵਿੱਚ ਖਾਸ ਕਰਕੇ ਸਿੱਖਿਆ ਜਿਹੜੀ ਹੈ ਗੁਰਮਤਿ ਦੀ ਦੇਣੀ ਚਾਹੀਦੀ ਹੈ?
ਬਿਲਕੁਲ ਦੇਣੀ ਚਾਹੀਦੀ ਹੈ, ਸਬਜੈਕਟ ਹੋਣੇ ਚਾਹੀਦੇ ਆ। ਮੈਂ ਬੇਨਤੀ ਕਰਾਂਗੀ, ਮਾਂ ਪਿਓ ਨੂੰ ਵੀ ਜ਼ਰੂਰ ਬੇਨਤੀ ਕਰਾਂਗੀ ਕਿ ਤੁਸੀਂ ਜੇ ਸਾਹਿਬਜ਼ਾਦਿਆਂ ਦੀਆਂ ਸਾਖੀਆਂ, ਸ਼ਹੀਦਾਂ ਸਿੰਘਾਂ ਦੀਆਂ ਜਾਂ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ, ਗੁਰੂ ਮਹਿਲ ਗੁਰੂ ਬੱਚੀਆਂ ਦੇ ਜੀਵਨ ਬਾਰੇ ਦੱਸੋਗੇ ਤੇ ਜੋ ਗਿਰਾਵਟ ਆ ਰਹੀ ਹੈ, ਜੋ ਪਤਿਤ ਪੁਣੇ ਦੀ ਜਾਂ ਹੋਰ, ਮੈਨੂੰ ਲੱਗ ਨਹੀਂ ਰਿਹਾ ਕਿ ਅਸੀਂ ਕਿਉਂ ਨਹੀਂ ਰੋਕ ਸਕਦੇ। ਬਾਣੀ ਬਾਣੇ ਦੇ ਨਾਲ ਜੋੜਨਾ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ, ਛੱਡ ਕੇ ਕਬਰਾਂ ਨੂੰ ਇੱਧਰ ਉੱਧਰ ਨਹੀਂ ਜਾਣਾ। ਇਸ ਕਰਕੇ ਮੇਰੀ ਇਹ ਬੇਨਤੀ ਵੀ ਹੈ, ਵੱਡਿਆਂ ਨੂੰ ਵੀ ਇਹ ਬੇਨਤੀ ਹੈ ਕਿ ਇਹੋ ਜਿਹੀ ਧਰਤੀ, ਆਨੰਦਮਈ ਧਰਤੀ ਦੇ ਵਿੱਚ ਰਹਿ ਕੇ ਅਸੀਂ ਜੇ ਬੱਚਿਆਂ ਨੂੰ ਨਹੀਂ ਜੋੜ ਪਾਏ ਤੇ ਫਿਰ, ਪਰ ਫਿਰ ਵੀ ਬੜਾ ਉਤਸ਼ਾਹ ਇੱਥੇ ਮੈਂ ਬੜਾ ਦੇਖਿਆ। ਹੁਣੇ ਬੱਚਿਆਂ ਦਾ ਜਥਾ, ਤੁਸੀਂ ਨਹੀਂ ਆਏ, ਕੀਰਤਨ ਕੀਤਾ, ਕਮਾਲ ਦਾ ਕੀਰਤਨ ਕੀਤਾ, ਆਨੰਦ ਆ ਰਿਹਾ। ਸੋ ਇੱਥੇ ਵੀ ਸੰਗਤ ਜਿਹੜੀ ਬਹੁਤ ਜੁੜੀ ਹੋਈ ਹੈ, ਪਰ ਜਿਹੜੇ ਰਹਿ ਗਏ ਨੇ, ਮੇਰੀ ਬੇਨਤੀ ਹੈ, ਮੈਂ ਅੱਗੇ ਵੀ ਬੇਨਤੀ ਕੀਤੀ ਕਿ ਵਿਦਿਆਲੇ ਜਾਂ ਸਿਖਾਉਣ ਦਾ ਟੀਚਰਾਂ ਦਾ ਪ੍ਰਬੰਧ ਹੋਵੇ ਤੇ ਬੜਾ ਉਤਸ਼ਾਹ ਹੈ ਬੱਚਿਆਂ ਵਿੱਚ।
ਜਿਵੇਂ ਜਿਸ ਤਰੀਕੇ ਨਾਲ ਤੁਸੀਂ ਮਿਹਨਤ ਕਰ ਰਹੇ ਹੋ, ਇੱਥੇ ਅਨੰਦਪੁਰ ਸਾਹਿਬ ਆਏ ਹੋ, ਤੁਸੀਂ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਮਿਲਿਆ, ਫਿਰ ਇਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕਰੋਗੇ? ਜਿਸ ਤਰੀਕੇ ਨਾਲ ਜਿਹੜੇ ਬੱਚੇ ਇੱਥੋਂ ਜਿੱਤ ਕੇ ਜਾਣਗੇ ਜਾਂ ਜਿਹੜੇ ਬੱਚਿਆਂ ਨੇ ਭਾਗ ਲਿਆ ਏ, ਬੱਚੇ ਇਸ Gurbani ਸਿੱਖਣਾ ਚਾਹੁੰਦੇ ਨੇ, ਇਸ ਰਸਤੇ ਪੈਣਾ ਚਾਹੁੰਦੇ ਨੇ, ਪਰ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਹੈ ਨਹੀਂ ਹੈ। ਤੁਸੀਂ ਤਾਂ ਚਲੋ delhi ਤੋਂ ਆਏ ਹੋ, 5-4 ਦਿਨ 10 ਦਿਨ ਇੱਥੇ ਬੱਚਿਆਂ ਨੂੰ ਮੁਕਾਬਲੇ ਕਰਾ ਕੇ ਵਾਪਸ ਚਲੇ ਜਾਣਾ, ਪਰ ਜਿਹੜੇ ਬੱਚੇ ਰੈਗੂਲਰ ਇਸ ਚੀਜ਼ ਦੇ ਵਿੱਚ ਸਿੱਖਣਾ ਚਾਹੁੰਦੇ ਨੇ, Gurbani ਸਿੱਖਣਾ ਚਾਹੁੰਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤਾਲਮੇਲ ਕਰਕੇ ਫਿਰ ਪੱਕੇ ਤੌਰ 'ਤੇ ਕੋਈ ਹੱਲ ਕਰੋਗੇ?
ਮੈਂ ਬੇਨਤੀ ਕਰ ਸਕਦੀ ਹਾਂ ਕਿਉਂਕਿ ਸ਼੍ਰੋਮਣੀ ਕਮੇਟੀ ਬਹੁਤ ਵੱਡੀ ਹੈ, ਸ਼ਾਇਦ ਮੇਰੀ ਗੱਲ ਹੁਣੇ ਹੀ ਤੁਹਾਡੇ ਥਰੂ ਪਹੁੰਚ ਸਕਦੀ ਹੈ। ਧੰਨਵਾਦ ਆਪ ਜੀ ਦਾ ਵੀ। ਅਤੇ ਪਰ ਮੈਂ ਜ਼ਰੂਰ ਇਹ ਬੇਨਤੀ ਉਹਨਾਂ ਨੂੰ ਜ਼ਰੂਰ ਕਰ ਸਕਦੀ ਹਾਂ ਕਿਉਂਕਿ ਅਸੀਂ ਇਸ ਲਾਇਕ ਨਹੀਂ ਹਾਂ ਬੇਨਤੀ ਕਰਨ ਦੇ ਵੀ, ਮੈਂ ਆਪਣੇ ਆਪ ਨੂੰ ਬਹੁਤ ਛੋਟਾ ਸਮਝਦੀ ਹਾਂ ਬਈ ਇੱਥੇ ਵਿਦਿਆਲੇ ਹੋਣੇ ਚਾਹੀਦੇ, ਕਿਉਂਕਿ ਗੁਰਦੁਆਰਾ ਭੱਠਾ ਸਾਹਿਬ ਇੱਕ ਬੱਚੀ ਨੇ ਆਏ ਸਨ PTC ਤੋਂ ਵੀ, ਉਹਨੇ ਬੇਨਤੀ ਕੀਤੀ ਸੀ ਕਿ ਅਸੀਂ YouTube ਤੋਂ ਦੇਖ ਦੇਖ ਕੇ ਕਰ ਰਹੇ ਹਾਂ, ਸਾਨੂੰ ਲੋੜ ਹੈ ਟੀਚਰਾਂ ਦੀ, ਵਿਦਿਆਲਿਆਂ ਦੀ ਲੋੜ ਹੈ ਸਾਨੂੰ। ਅਤੇ ਨੰਗਲ ਵੀ ਆਪਣੇ ਨੂਰਪੁਰ ਬੇਦੀਆਂ ਵੀ ਇਹ ਗੱਲ ਉੱਠੀ ਸੀ, ਉੱਥੇ ਮੈਂ ਇਹਦੇ ਨਾਲ ਗੁਰਮੁਖ ਸਿੰਘ ਨਾਲ ਗੱਲ ਕੀਤੀ ਸੀ। ਅਸੀਂ ਫਿਰ ਅਨਾਉਂਸ ਵੀ ਕੀਤਾ ਸੀਗਾ ਕਿ ਅਸੀਂ ਦੁਸਹਿਰੇ ਦੀਆਂ ਛੁੱਟੀਆਂ ਜਾਂ ਸਕੂਲਾਂ ਦੀਆਂ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ, ਅਸੀਂ ਕੈਂਪ ਵੀ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਸ਼੍ਰੋਮਣੀ ਕਮੇਟੀ ਬਹੁਤ ਵੱਡੇ ਵੱਡੇ ਕਾਰਜ ਕਰ ਰਹੀ ਹੈ। ਇਹ ਧਰਮ ਪ੍ਰਚਾਰ ਦਾ ਕਾਰਜ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਪਤਿਤ ਪੁਣੇ ਤੋਂ ਹਟਾਉਣਾ, ਅਸੀਂ ਗੁਰੂ ਦੇ ਨਾਲ ਜੋੜਨਾ। ਅਸੀਂ ਕਹਿੰਦੇ ਹਾਂ ਕ੍ਰਿਸਚਨ ਬਣ ਰਹੇ ਆ ਜਾਂ ਬਾਹਰ ਜ਼ਿਆਦਾ ਜਾ ਰਹੇ ਨੇ। ਮੈਂ ਇਹ ਵੀ ਬੇਨਤੀ ਜ਼ਰੂਰ ਕਰਾਂਗੀ ਕਿ ਸਾਡੇ ਇੱਥੇ ਬਹੁਤ ਸੋਹਣੇ ਘਰ ਨੇ, ਇੱਕ ਅੱਧਾ ਜਾਂਦਾ ਅਤੇ ਇੱਕ ਅੱਧਾ ਜ਼ਰੂਰ ਟਿਕੀਏ ਆਪਣੇ punjab ਵਿੱਚ, ਬੱਚਿਆਂ ਨੂੰ ਅੱਛੀ ਸਿੱਖਿਆ ਦੇਈਏ। ਬਹੁਤ ਸਾਰੇ ਸਾਚੇ ਮੇਲ ਮਿਲਾਏ ਪ੍ਰੋਗਰਾਮ ਅਸੀਂ ਜੀਵਨ ਜਾਚ ਸ਼ੁਰੂਆਤ ਇੱਥੋਂ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਨੰਦ ਕਾਰਜ ਹੈਗਾ, ਤਲਾਕ ਨਹੀਂ ਹੈਗਾ। ਇਹ ਵੀ ਜਿਹੜੀਆਂ ਬਲਾਮਤਾਂ ਉੱਠ ਰਹੀਆਂ ਨੇ, ਆਪਾਂ ਇਹਨਾਂ ਸਾਰੀਆਂ ਨੂੰ ਠੱਲ੍ਹ ਪਾ ਸਕਦੇ ਹਾਂ, ਕਿਉਂਕਿ ਥੋੜ੍ਹੀ ਚਿੰਤਾ ਵੀ ਹੈ ਕਿ ਕੁਝ ਸਿੱਖ ਹਾਂ, ਕੁਝ ਬਾਹਰ ਜਾਈ ਜਾ ਰਹੇ ਹਾਂ, ਅਤੇ ਸੱਚੇ ਪਾਤਸ਼ਾਹ ਦੇ ਜਿਹੜੀਆਂ ਲਾਡਲੀਆਂ ਫੌਜਾਂ ਉਹ ਤਾਂ ਸਵਾ ਸਵਾ ਲੱਖ ਨਾਲ ਲੜਨ ਵਾਲੀਆਂ, ਪਰ ਫਿਰ ਅਸੀਂ ਵੀ ਥੋੜ੍ਹਾ ਬੰਨ੍ਹ ਪਾਈਏ, ਥੋੜ੍ਹਾ ਸਿੱਖ ਕੌਮ ਵੱਲ ਧਿਆਨ ਦੇਈਏ, ਸਾਡੇ ਬੱਚੇ ਵੀ ਹੋਣ, ਇੱਕ ਇੱਕ ਨਹੀਂ ਦੋ ਦੋ ਹੋਣ। ਅਤੇ ਮੈਂ ਚਾਹਾਂਗੀ ਕਿ ਸਾਰੇ ਗੁਰਸਿੱਖੀ ਦੇ ਨਾਲ ਪਾਤਸ਼ਾਹ ਨੇ ਮਾਤਾ ਸੁਲੱਖਣੀ ਨੂੰ ਵੀ ਦਿੱਤੇ ਸਨ ਅਤੇ ਇੱਕ ਮੰਗਿਆ ਸੀ ਗੁਰੂ ਘਰ ਵਾਸਤੇ, ਅਤੇ ਗੁਰੂ ਘਰ ਦੇ ਨਾਲ ਜ਼ਰੂਰ ਆਪਣੀ ਪਨੀਰੀ ਨੂੰ ਜੋੜੀਏ। ਅਤੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਬਿਲਕੁਲ ਜੀ, ਇਸ ਤੋਂ ਇਲਾਵਾ ਭਾਈ ਸਾਹਿਬ ਹੋਣੀ ਨਾਲ ਹਾਜ਼ਰ ਨੇ ਜਿਹੜੇ ਇੱਕ ਤਰ੍ਹਾਂ ਦੀ ਜੱਜ ਦੀ ਭੂਮਿਕਾ ਨਿਭਾ ਰਹੇ ਨੇ। ਕਿਸ ਤਰ੍ਹਾਂ ਦੇ ਮੁਕਾਬਲੇ ਜਿਹੜੇ ਚੱਲ ਰਹੇ ਆ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਬੱਚਿਆਂ ਦੇ ਵੱਲੋਂ Gurbani ਜਿਸ ਤਰੀਕੇ ਨਾਲ ਜਿਹੜਾ ਕੀਰਤਨ ਕੀਤਾ ਜਾ ਰਿਹਾ, ਕਿਉਂਕਿ ਬੱਚੇ ਉਹ ਬੱਚੇ ਨੇ ਜਿਨ੍ਹਾਂ ਨੂੰ ਨਾ ਤਾਂ ਕੋਈ ਸਿੱਖਣ ਵਾਸਤੇ, ਜਿਵੇਂ ਬੀਬੀ ਜੀ ਉਹਨਾਂ ਨੇ ਕਿਹਾ ਕਿ ਬੱਚੇ ਕਹਿੰਦੇ ਨੇ ਅਸੀਂ YouTube ਤੋਂ ਸਿੱਖ ਰਹੇ ਹਾਂ, ਉੱਦਾਂ ਕੋਈ ਵਿਦਿਆਲਿਆ ਨਹੀਂ ਹੈਗਾ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਹਾਂ, ਸਭ ਤੋਂ ਪਹਿਲੇ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਧੰਨਵਾਦ punjabi lok channel ਦਾ, ਜੋ ਇਹ ਘਰ ਘਰ ਜਾ ਕੇ ਸੁਨੇਹਾ ਪਹੁੰਚਾਉਂਦੇ ਹਨ Gurbani ਦਾ, ਕੀਰਤਨ ਦਾ ਤੇ ਸਿੱਖ ਵਿਰਸੇ ਦਾ। ਤੇ ਜੋ ਸਮਾਗਮ ਉਲੀਕੇ ਗਏ ਹਨ, ਆਪ ਜੀ ਦਾ ਸਵਾਲ ਸੀ delhi ਤੋਂ punjab ਆਏ ਹਾਂ। ਮੈਂ ਕਹਿੰਦਾ punjab ਨਹੀਂ, ਅਸੀਂ ਪੂਰੀ ਭਾਰਤ ਨੂੰ ਕਵਰ ਕਰਕੇ ਇਹ ਵਰਲਡ ਵਾਈਡ ਕੰਪੀਟੀਸ਼ਨ ਹੋਣੇ ਚਾਹੀਦੇ ਹਨ। ਜਦ ਇਹਨੂੰ ਵਧਾਵਾ ਮਿਲੇਗਾ ਐਜੂਕੇਸ਼ਨ ਤੌਰ 'ਤੇ ਵੀ, ਅਤੇ ਇੱਕ ਜਿਸ ਤਰ੍ਹਾਂ ਇੱਕ ਗਲੈਮਰ ਹੁੰਦੀ ਦੁਨੀਆ, ਅੱਜ ਬੱਚੇ ਡਾਂਸ ਕਰਦੇ ਹਨ, ਉਹਨਾਂ ਨੂੰ ਹੋਰ ਪਲੇ ਵਿੱਚ ਜਾਂਦੇ ਹਨ, ਹੋਰ ਖਿੱਤਿਆਂ ਵਿੱਚ ਜਾਂਦੇ ਹਨ, ਅਤੇ ਕੀਰਤਨ ਵਿੱਚ ਇਹਨੂੰ ਵਧਾਵਾ ਮਿਲੇ, ਸਕੂਲਾਂ ਵਿੱਚ ਇਹਦੀ ਜੋਬ ਹੋਣ, ਇਹਦੀ ਸੈਲਰੀਜ਼ ਚੰਗੀਆਂ ਹੋਣ, ਕਾਲਜ ਵਿੱਚ ਇਹਦੇ ਪ੍ਰੋਫੈਸਰਸ ਹੋਣ, ਸ਼੍ਰੋਮਣੀ ਕਮੇਟੀ ਇਹਦਾ ਪੂਰਾ ਸਹਿਯੋਗ ਦੇਵੇ। ਅਤੇ ਜਿਹੜੇ ਇਤਿਹਾਸਿਕ ਸਥਾਨ ਨੇ ਇੱਧਰ, ਇੰਨੇ ਰਮਣੀਕ ਸਥਾਨ ਨੇ, ਕਿਤੇ ਕਿਤੇ ਸ਼੍ਰੋਮਣੀ ਕਮੇਟੀ ਵੱਲੋਂ ਉਪਰਾਲੇ ਕੀਤੇ ਗਏ ਹਨ ਕਿ ਉੱਧਰ ਟੀਚਰ ਸਾਹਿਬਾਨ ਜਾ ਕੇ ਸਿਖਾਉਂਦੇ ਹਨ, ਪਰ ਕਈ ਕਈ ਥਾਵਾਂ ਐਸੀਆਂ ਜਿੱਧਰ ਅਜੇ ਟੀਚਰ ਨਹੀਂ ਪਹੁੰਚ ਪਾ ਰਹੇ ਅਤੇ ਗਰੀਬ ਬੱਚੇ ਹਨ, ਨੀਡੀ ਬੱਚੇ ਹਨ, ਜਿਹੜੀ ਪ੍ਰੋਪਰ ਫੀਸਾਂ ਵੀ ਨਹੀਂ ਦੇ ਪਾਉਂਦੇ, ਅਤੇ ਉਹਨਾਂ ਲਈ ਵੀ ਕੁਛ ਨਿਸ਼ਕਾਮ ਸੇਵਾਵਾਂ ਵੀ ਸ਼ੁਰੂ ਹੋਣ ਅਤੇ ਅੱਗੇ ਜਾ ਕੇ ਬੱਚੇ ਸਿੱਖ ਕੇ ਗੁਰੂ ਘਰ ਦੀ ਸੇਵਾਵਾਂ ਸੰਭਾਲਣ ਅਤੇ ਕੀਰਤਨ ਨੂੰ ਸਮਝਣ ਅਤੇ ਕਥਾ ਵਿਚਾਰ ਅਤੇ ਸਾਡੀ ਜਿਹੜੀ ਸਿੱਖੀ ਹੈ, ਸਾਬਤ ਸੂਰਤ ਰਹਿਣ ਵਾਲੀ ਗੱਲਾਂ ਹਨ, ਇਹ ਸਾਡੇ ਇਤਿਹਾਸ ਨਾਲ ਜਾਣਕਾਰ ਹੋਣ। ਅਤੇ ਮਾਤਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ, Bibi Narinder kaur ਜੀ ਦਾ। delhi ਵੀ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਸੇਵਾ ਕਰਦੇ ਹਨ, ਕਦੇ ਸਰੀਰੋਂ ਥੱਕੇ ਨਹੀਂ। ਇੰਨੀ ਉਮਰ ਹੋਣ ਤੋਂ ਬਾਅਦ ਵੀ ਇਹਨਾਂ ਦੀ ਭੱਜ ਨੱਠ ਸਾਡੇ ਨਾਲੋਂ ਜ਼ਿਆਦਾ ਹੁੰਦੀ ਹੈ। ਅਤੇ ਉੱਧਰ ਵੀ ਹਜ਼ਾਰਾਂ ਬੀਬੀਆਂ ਨੂੰ ਇਹਨਾਂ ਨੇ 16,000 ਬੀਬੀਆਂ ਜਿਹੜੀਆਂ ਇੱਕ ਪ੍ਰੋਗਰਾਮ 'ਚ ਉਹਨਾਂ ਨੇ ਜੋੜੀਆਂ ਅਤੇ ਇੱਥੇ ਵੀ ਉਪਰਾਲਾ ਕੀਤਾ ਹੈ। ਅਤੇ ਮੇਰੇ ਖਿਆਲ ਨਾਲ ਇੱਧਰ 400 ਸੰਗਤ ਸਾਡੇ ਨਾਲ ਬੱਚੇ ਬੀਬੀਆਂ ਜੁੜੇ ਹਨ ਜਿਹੜੇ ਪਰਫੋਰਮ ਕਰ ਰਹੇ ਹਨ ਅਤੇ ਸਾਨੂੰ ਸੋਹਣਾ ਹੁੰਗਾਰਾ ਮਿਲਿਆ ਹੈ। ਅਤੇ ਆਸ ਹੈ ਇਸੇ ਤਰ੍ਹਾਂ ਹੀ ਇੱਧਰ ਦੀ ਸੰਗਤ ਸਾਨੂੰ ਪਿਆਰ ਦਿੰਦੀ ਰਹੇਗੀ ਅਤੇ ਆਪਾਂ ਵੀ ਇਸ ਸਥਾਨ ਦੇ ਪਾਵਨ ਦਰਸ਼ਨ ਕਰਕੇ ਨਿਹਾਲ ਹੁੰਦੇ ਰਵਾਂਗੇ ਜੀ।
ਬਿਲਕੁਲ ਜੀ, ਇਸ ਤੋਂ ਇਲਾਵਾ ਹੋਰ ਵੀ ਸਾਡੇ ਨਾਲ ਖਾਸ ਕਰਕੇ ਅਨੰਦਪੁਰ ਸਾਹਿਬ ਦੀਆਂ ਬੀਬੀਆਂ ਵੀ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਭਾਈ ਸਾਹਿਬ ਹੋਣੀ ਹਾਜ਼ਰ ਨੇ ਸਾਡੇ ਨਾਲ, ਉਹਨਾਂ ਬਾਅਦ ਜ਼ਰੂਰ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਦਾਂ ਦਾ ਲੱਗ ਰਿਹਾ ਜਿਸ ਤਰੀਕੇ ਨਾਲ ਛੋਟੇ ਛੋਟੇ ਬੱਚੇ ਕੰਪੀਟੀਸ਼ਨ ਦੇ ਵਿੱਚ ਆਏ ਹੋਏ ਆ, ਤੁਸੀਂ ਉਹਨਾਂ ਦੀ ਜੱਜਮੈਂਟ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ? ਤੇ ਬੱਚਿਆਂ ਦੇ ਵਿੱਚ ਜਿਸ ਤਰੀਕੇ ਨਾਲ ਸਿੱਖਣ ਦੀ ਭਾਵਨਾ ਵੀ ਹੈਗੀ ਆ ਬੱਚਿਆਂ ਦੇ ਵਿੱਚ, ਔਰ ਬੱਚੇ ਜਿਹੜੇ ਅੱਗੇ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਗੁਰੂ ਦਿੱਤੇ ਜਾ ਰਹੇ ਆ?
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi lok channel ਦਾ ਸਭ ਤੋਂ ਪਹਿਲਾਂ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੂਰ ਦੁਰਾਡੇ ਤੱਕ ਪਹੁੰਚਾਉਣਾ ਹੈ। ਗੁਰੂ ਸਾਹਿਬ ਜੀ ਦੀ ਅਗਵਾਈ ਲੈ ਕੇ ਸਾਡੇ ਸਤਿਕਾਰਯੋਗ ਮਾਤਾ ਨਰਿੰਦਰ ਕੌਰ ਜੀ, ਭਾਈ ਗੁਰਮੁਖ ਸਿੰਘ ਜੀ ਹੁਣਾਂ ਨੇ ਜਿਵੇਂ ਉਪਰਾਲਾ ਕੀਤਾ ਹੈ, delhi ਤੋਂ ਆ ਕੇ punjab ਦੀਆਂ ਸੰਗਤਾਂ ਵਿੱਚ ਇਹ ਉਤਸ਼ਾਹ ਪੈਦਾ ਕੀਤਾ ਹੈ ਬੱਚਿਆਂ ਨੂੰ। ਸਭ ਤੋਂ ਵੱਡੀ ਗੱਲ ਪਨੀਰੀ, ਪਨੀਰੀ ਸਾਂਭਣ ਦੀ ਲੋੜ ਹੈ ਅੱਜ ਦੇ ਸਮੇਂ 'ਤੇ। ਸੋ ਪਰਮਾਤਮਾ ਜੀ ਕਿਰਪਾ ਕਰੇ, ਅੱਜ ਦੇ ਸਮੇਂ 'ਤੇ ਜਿਸ ਅਸੀਂ ਪਨੀਰੀ ਸਾਂਭ ਲਈ ਆਪਣੀ punjab ਦੀ, ਆਪਣੇ ਦੇਸ਼ ਦੀ, ਆਪਣੇ ਸਾਰੇ ਸਮਾਜ ਦੀ, ਅਤੇ ਸਾਡਾ ਦੇਸ਼ ਬਹੁਤ ਪ੍ਰਫੁੱਲਤ ਹੋ ਸਕਦਾ। ਗੁਰਸਿੱਖੀ ਦੇ ਵਾਲੇ ਪਾਸੇ ਨੂੰ ਜਿਵੇਂ ਆਪਾਂ ਹੋਰ ਦੇਖਦੇ ਹਾਂ ਸਾਰੇ ਪਾਸੇ। ਕੱਲ੍ਹ ਮੈਂ ਬੱਚਿਆਂ ਨੂੰ ਲੈ ਕੇ ਗਿਆ ਕਿਤੇ ਪਾਰਕ ਦੇ ਵਿੱਚ, ਉੱਥੇ ਡਾਂਸ ਕੰਪੀਟੀਸ਼ਨ ਹੋ ਰਿਹਾ, ਕੋਈ ਭੰਗੜਾ ਦਿਖਾ ਰਿਹਾ, ਕੋਈ ਕੁਛ, ਕੋਈ ਸਵਿਮਿੰਗ ਕਰ ਰਿਹਾ ਹੈਗਾ, ਪਰ ਇਸ ਪਾਸੇ ਨੂੰ ਰੁਝਾਨ ਸਾਡੇ ਬੱਚਿਆਂ ਦਾ ਬਹੁਤ ਘੱਟਦਾ ਜਾ ਰਿਹਾ।
ਬਿਲਕੁਲ ਉਹੀ ਗੱਲ ਆ ਗਈ ਹੈ, ਤੁਸੀਂ ਕਿਹਾ ਵੀ ਡਾਂਸ ਕੰਪੀਟੀਸ਼ਨ ਹੋ ਰਹੇ ਆ ਜਾਂ ਭੰਗੜੇ ਦੇ ਹੋ ਰਹੇ ਆ।
ਹਾਂਜੀ ਹਾਂਜੀ। ਜੀ ਜੀ।
ਖਾਸ ਕਰਕੇ ਖਾਲਸੇ ਦੀ ਜਨਮ ਭੂਮੀ ਹੈ punjab ਦੀ ਜੇ ਗੱਲ ਕਰੀਏ, punjab ਦੇ ਵਿੱਚ ਬਹੁਤ ਘੱਟ ਅਜਿਹੀਆਂ ਥਾਵਾਂ ਹੈ ਜਿੱਥੇ ਗੁਰਮਤਿ ਦੀ ਸਿੱਖਿਆ ਦਿੱਤੀ ਜਾਵੇ।
ਜੀ
ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ, ਪਰ ਉਹ ਇੱਦਾਂ ਲੱਗਦਾ ਜਿਵੇਂ ਬਹੁਤ ਘੱਟ ਹੈ, ਕਿਸੇ ਵੱਡੇ ਲੈਵਲ 'ਤੇ ਹੋਣੇ ਚਾਹੀਦੇ, ਲੱਗਦਾ ਨਹੀਂ?
ਜੀ। ਜੀ ਜੀ। ਬਿਲਕੁਲ ਵੱਡੇ ਲੈਵਲ 'ਤੇ ਹੋਣਾ ਜ਼ਰੂਰੀ ਆ। ਅਸੀਂ ਦੇਖਦੇ ਹਾਂ ਅਨੰਦਪੁਰ ਸਾਹਿਬ, ਮੈਂ ਨੰਗਲ ਤੋਂ ਰਹਿਣ ਵਾਲਾ ਹੈਗਾ ਅਤੇ ਇੱਥੇ ਨੰਗਲ ਦੇ ਵਿੱਚ ਵੀ ਬਹੁਤ ਸਾਰੇ ਗੁਰਮਤਿ ਵਿਦਿਆਲਿਆ ਹੈਗੇ ਹਨ, ਰੋਪੜ, ਚੌਂਤਾ ਕਲਾਂ ਹੈ ਨਾ। ਭਾਈ ਪ੍ਰਿੰਸੀਪਲ ਗਿਆਨੀ ਬਲਜੀਤ ਸਿੰਘ ਜੀ, ਹਰਭਜਨ ਸਿੰਘ ਜੀ ਹੋਣਾਂ ਨੇ ਬਹੁਤ ਆਪਣੀ ਅਗਵਾਈ ਦੇ ਵਿੱਚ ਬੱਚਿਆਂ ਨੂੰ ਤਿਆਰ ਕੀਤਾ ਹੈ ਇੱਥੇ। ਪਰ ਨਾਲ ਸ਼੍ਰੋਮਣੀ ਕਮੇਟੀ ਦਾ ਵੀ ਪੂਰਾ ਸਹਿਯੋਗ ਮਿਲੇ, ਜਿਵੇਂ ਮਾਤਾ ਜੀ ਨੇ ਕਿਹਾ ਹੈਗਾ ਕਿ ਮਾਤਾ ਜੀ ਨੂੰ ਸਹਿਯੋਗ ਮਿਲ ਰਿਹਾ ਪੂਰਾ ਸ਼੍ਰੋਮਣੀ ਕਮੇਟੀ ਵੱਲੋਂ। ਸੋ ਪਰਮਾਤਮਾ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਉਣ ਵਾਲਾ ਸਮਾਂ ਜਿਹੜਾ ਬੱਚਿਆਂ ਦਾ ਭਵਿੱਖ ਜਿਹੜਾ ਉਜਾਗਰ ਹੋ ਸਕੇ। ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਅਗਲਾ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ, ਸਾਰੀ ਜ਼ਿੰਦਗੀ ਵਾਸਤੇ ਇੱਕ ਸੁਖਾਵਾਂ ਤਰੀਕੇ ਦਾ ਹੋ ਕੇ ਆਪਾਂ Gurbani ਨੂੰ ਨਾਲ ਲੈ ਕੇ ਉਸ ਦੇ ਅਕੋਰਡਿੰਗ ਚੱਲ ਸਕੀਏ। ਬਸ ਇਤਨੀ ਕੁ ਬੇਨਤੀ ਕਰਾਂਗੇ। ਸ਼੍ਰੋਮਣੀ ਕਮੇਟੀ ਆਪਣਾ ਸਾਡਾ ਪੂਰਾ ਸਾਥ ਦੇਵੇ, ਦੇ ਵੀ ਰਹੇ ਹਨ, ਮਾਤਾ ਜੀ ਅਗਵਾਈ ਕਰ ਰਹੇ ਹਨ। ਜੇ ਕਿ ਅੱਜ ਤੁਸੀਂ ਦੇਖ ਰਹੇ ਹੋ ਬੱਚਿਆਂ ਦੇ ਵਿੱਚ ਉਤਸ਼ਾਹ ਹੈਗਾ ਆ, 19-20 ਬੱਚੇ ਆਏ ਨੇ। ਪਹਿਲਾਂ ਵੀ ਕੰਪੀਟੀਸ਼ਨ ਹੋਏ, ਕੱਲ੍ਹ ਨੂੰ ਫਾਈਨਲ ਹੈ, ਬੱਚਿਆਂ ਨੂੰ ਪ੍ਰਾਈਜ਼ ਵੀ ਦਿੱਤੇ ਜਾਣੇ। ਜਿਹੜਾ ਨੇ ਜਿੱਤ ਜਾਣਾ ਹੈਗਾ, ਬੱਚਿਆਂ ਨੂੰ ਉਤਸ਼ਾਹਿਤ ਕਰਕੇ ਉਹਨਾਂ ਨੂੰ ਹੋਰ ਅੱਗੇ ਜੋੜਨ ਦੀ ਉਹਨਾਂ ਨੂੰ ਉਪਰਾਲਾ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਸਮਰੱਥਾ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ।
ਬਿਲਕੁਲ, ਜਿਸ ਤੋਂ ਇਲਾਵਾ ਲੋਕਲ ਸੰਗਤ ਕੀ ਅਨੰਦਪੁਰ ਸਾਹਿਬ ਦੀ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਹਾਂ ਬੀਬੀ ਜੀ, ਕੀ ਲੱਗਦਾ ਜਿਸ ਤਰੀਕੇ ਨਾਲ ਬੀਬੀ ਜੀ ਹੋਣੀ delhi ਤੋਂ ਆ ਕੇ ਇੱਥੇ ਮੁਕਾਬਲੇ ਕਰਾ ਰਹੇ ਆ, ਤੁਸੀਂ ਵੀ ਆਪਣੇ ਪੱਧਰ 'ਤੇ ਇੱਥੇ ਸੰਸਥਾਵਾਂ ਬਣਾਈਆਂ ਹੋਈਆਂ, ਲੱਗਦਾ ਨਹੀਂ ਜਿਸ ਤਰੀਕੇ ਨਾਲ ਇਹ ਉਪਰਾਲੇ ਕਰ ਰਹੇ ਆ, ਅਜਿਹੇ ਉਪਰਾਲੇ ਹੋਣੇ ਚਾਹੀਦੇ ਆ?
ਨਹੀਂ, ਬਹੁਤ ਸੋਹਣਾ ਉਪਰਾਲਾ ਹੈ ਬੀਬੀ ਭੈਣ ਜੀ ਦਾ, ਨਰਿੰਦਰ ਕੌਰ ਜੀ ਦਾ। ਮੈਨੂੰ ਬਹੁਤ ਹੀ ਅੱਛਾ ਲੱਗਾ। ਜਿਹੜਾ ਬੱਚਿਆਂ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਸ ਪਾਸੇ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਇਹ ਬੱਚਿਆਂ ਨੂੰ ਸਾਂਭ ਲਿਆ ਅਤੇ ਸਾਰਾ ਵੀ ਸਮਝ ਲਓ ਦੇਸ਼ ਸਾਂਭਿਆ ਗਿਆ। ਇਹ ਉਪਰਾਲਾ ਹਰ ਪਾਸੇ ਹੋਣਾ ਚਾਹੀਦਾ। ਇਹ ਨਹੀਂ ਇਕੱਲੇ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਤੋਂ ਚਲੋ ਹੈ ਹੀ ਗੁਰੂਆਂ ਦੀ ਧਰਤੀ ਹੈ, ਇੱਥੇ ਤਾਂ ਚਲੋ ਸਿੱਖੀ ਵੈਸੇ ਹੀ ਵਹਿੰਦੀ ਪਈ ਹੈ ਕਹਿ ਲਓ। ਅਤੇ ਮਗਰ ਬਾਹਰ ਦੇਸ਼ਾਂ 'ਚ, ਪ੍ਰਦੇਸ਼ਾਂ 'ਚ ਇਹ ਜ਼ਰੂਰੀ ਹੈ ਬੱਚਿਆਂ ਨੂੰ ਸਮਝਾਉਣਾ ਵੀ ਗੁਰਮਤਿ ਵਾਲੇ ਪਾਸੇ ਲਾਉਣਾ, Gurbani ਨਾਲ ਜੋੜਨਾ ਬਹੁਤ ਜ਼ਰੂਰੀ ਹੈ ਜੀ। ਇਹ ਬੱਚੇ ਅੱਜ ਕੱਲ੍ਹ ਨਹੀਂ ਬਿਲਕੁਲ ਇਸ ਪਾਸੇ ਜਾ ਰਹੇ ਬੱਚੇ।
ਜਿਸ ਤਰੀਕੇ ਨਾਲ ਬੀਬੀ ਜੀ ਉਹਨਾਂ ਨੇ ਗੱਲ ਕੀਤੀ ਹੈ ਕਿ ਇੱਥੇ ਕੋਈ ਨਾ ਕੋਈ ਗੁਰਮਤਿ ਵਿਦਿਆਲਾ ਅਨੰਦਪੁਰ ਸਾਹਿਬ 'ਚ ਹੋਣਾ ਚਾਹੀਦਾ ਇੱਥੇ।
ਹਾਂਜੀ, ਜ਼ਰੂਰੀ ਹੈ ਜੀ, ਜ਼ਰੂਰੀ। ਅਸੀਂ ਆਪ ਚਾਹੁੰਦੇ ਹਾਂ ਵੀ ਇੱਕ ਵਿਦਿਆਲਾ ਜ਼ਰੂਰ ਬਣਾਓ ਜੀ, ਵੀ ਜਿਹੜੇ ਬੱਚੇ ਜਿਵੇਂ ਸਮਰ ਕੈਂਪ ਲਾ ਕੇ ਬੱਚਿਆਂ ਨੂੰ ਗੁਰਮਤਿ ਦੀ ਹਰ ਚੀਜ਼ ਦੀ ਸਿਖਲਾਈ ਦਿੱਤੀ ਜਾਵੇ, ਵਾਜੇ ਦੀ ਜਾਂ ਪਾਠ ਦੀ। ਇਹ ਸਿਖਲਾਈ ਨਾ ਬੱਚੇ ਇੱਥੇ ਬਹੁਤ ਕਮੀ ਮਹਿਸੂਸ ਕਰਦੇ ਨੇ ਵੀ ਇੱਥੇ ਕੋਈ ਹੈ ਨਹੀਂ ਇਸ ਤਰ੍ਹਾਂ ਦੀ ਸੰਸਥਾ। ਅਸੀਂ ਆਪ ਬੀਬੀਆਂ ਵੀ ਆਪ ਹੀ ਇੱਕ ਦੂਜੇ ਕੋਲੋਂ ਬਸ ਸਿੱਖ ਲੈਂਦੀਆਂ। ਕੋਈ ਸੰਸਥਾ ਹੋਣੀ ਚਾਹੀਦੀ ਹੈ ਵੀ ਸਾਨੂੰ ਵੀ ਚਲੋ ਮਾਵਾਂ ਨੂੰ ਵੀ ਜੋੜਨ, ਅੱਗੋਂ ਬੱਚਿਆਂ ਨੂੰ ਵੀ ਜੋੜਿਆ ਜਾਵੇ।
ਬਿਲਕੁਲ ਜੀ, ਕਿਤੇ ਨਾ ਕਿਤੇ ਜਿਸ ਤਰੀਕੇ ਨਾਲ Bibi Narinder kaur ਹੋਣਾ ਵੱਲੋਂ ਇਹ ਉਪਰਾਲਾ ਅਨੰਦਪੁਰ ਸਾਹਿਬ ਵਿਖੇ ਕੀਤਾ ਗਿਆ, ਬੜਾ ਸ਼ਲਾਘਾਯੋਗ ਹੈਗਾ ਇਹ। ਇਹਨਾਂ ਵੱਲੋਂ ਵਿਰਸਾ ਸੰਭਾਲ ਕੰਠ Gurbani ਕੀਰਤਨ ਮੁਕਾਬਲੇ ਜਿਹੜੇ ਇੱਥੇ ਕਰਵਾਏ ਜਾ ਰਹੇ ਹੈ, ਇਹਦੀ ਜਿਹੜੀ ਸ਼ਲਾਘਾ ਕਰਨੀ ਵੀ ਜ਼ਰੂਰੀ ਬਣਦੀ ਹੈ, ਕਿਉਂਕਿ ਇਹਨਾਂ ਵੱਲੋਂ delhi ਤੋਂ ਆ ਕੇ ਅਨੰਦਪੁਰ ਸਾਹਿਬ, ਰੋਪੜ, ਨੰਗਲ, ਨੂਰਪੁਰ ਬੇਦੀ ਦੇ ਏਰੀਏ ਦੇ ਵਿੱਚ ਇੱਥੇ ਮੁਕਾਬਲੇ ਕਰਾਉਣ ਤੋਂ ਬਾਅਦ ਹੁਣ ਫਾਈਨਲ ਮੁਕਾਬਲੇ ਅਨੰਦਪੁਰ ਸਾਹਿਬ ਦੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਕਰਵਾਏ ਜਾ ਰਹੇ ਆ। ਸੋ ਜਿਹੜੀ ਇਲਾਕੇ ਦੀ ਸੰਗਤ, ਲੋਕਲ ਸੰਗਤ ਹੈ, ਉਹ ਵੀ ਮੰਗ ਕਰਦੀ ਹੈ ਕਿ ਇੱਥੇ ਕੋਈ ਨਾ ਕੋਈ ਅਜਿਹਾ ਵਿਦਿਆਲਾ ਹੋਣਾ ਚਾਹੀਦਾ ਜਿੱਥੇ ਬੱਚੇ ਜਿਹੜੇ ਹੈ ਉਹ Gurbani ਸਿੱਖ ਸਕਣ ਅਤੇ ਉਸ ਦੀਆਂ ਜਿਹੜੀਆਂ ਬਰੀਕੀਆਂ ਹੈ ਉਹ ਸਿੱਖ ਸਕਣ, ਤਾਂ ਜੋ ਜਿਹੜੀ ਹੈ ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਸਕੇ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, Shri Anandpur Sahib.